ਦੋਸਤੋ, ਤੁਸੀਂ ਅਕਸਰ ਹੀ ਰੇਪ ਦੀਆਂ ਜਿਹੜੀਆਂ ਖਬਰਾਂ ਆਮ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਦੇਖੀਆਂ ਨੇ, ਜਿਹੜੀਆਂ ਕਿ ਇੱਕ ਸਾਲ ਦੀ ਬੱਚੀ ਤੋਂ ਲੈ ਕੇ ਸੱਤਰ ਅੱਸੀ ਸਾਲ ਦੀਆਂ ਜਿਹੜੀਆਂ ਬਜ਼ੁਰਗ ਔਰਤਾਂ ਹੁੰਦੀਆਂ ਨੇ, ਉਹ ਵੀ ਇਸ ਘਟਨਾ ਦੀਆਂ ਸ਼ਿਕਾਰ ਹੋ ਜਾਂਦੀਆਂ ਨੇ। ਪਰ ਇਹਦੇ ਉੱਪਰ ਸਵਾਲ ਵੀ ਉੱਠਦੇ ਆ ਕਿ ਜਿਹੜੇ ਉਹ ਮੁਲਜ਼ਮ ਹੁੰਦੇ ਆ, ਇਸ ਘਟਨਾ ਨੂੰ ਅੰਜਾਮ ਦਿੰਦੇ ਆ, ਸਰਕਾਰ ਉਹਨਾਂ ਨੂੰ ਲੈ ਕੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਿਉਂ ਨਹੀਂ ਕਰਦੀ ਕਿ ਜਿਹੜੀਆਂ ਛੋਟੀਆਂ ਬੱਚੀਆਂ ਤੋਂ ਲੈ ਕੇ ਸੱਤਰ ਅੱਸੀ ਸਾਲ ਦੇ ਬਜ਼ੁਰਗ ਦੇ ਨਾਲ ਇਹ ਘਟਨਾ ਹੁੰਦੀ ਆ, ਵੀ ਉਹਨਾਂ ਨੂੰ ਇਸ ਘਟਨਾ ਦਾ ਕਿਉਂ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਸਰਕਾਰ ਉਹਨਾਂ ਨੂੰ ਲੈ ਕੇ ਕੋਈ ਕੜੀ ਤੋਂ ਕੜੀ ਉਹਨਾਂ ਨੂੰ ਸਖਤ ਸਜ਼ਾ ਦੇਵੇਗੀ ਤਾਂ ਸ਼ਾਇਦ ਜਿਹੜੀਆਂ ਆਮ ਔਰਤਾਂ ਦੇ ਨਾਲ, ਬੱਚੀਆਂ ਦੇ ਨਾਲ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਸ਼ਾਇਦ ਉਹਨਾਂ ਦੀ ਜਿਹੜੀ ਆ ਰੋਕਥਾਮ ਹੋ ਸਕੇ। ਤਾਂ ਇਸ ਗੱਲ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆਂ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਦੱਸਿਆ ਇਹ ਜਾ ਰਿਹਾ ਕਿ ਇੱਕ ਬੱਚੀ ਹੁੰਦੀ ਆ ਜਿਸ ਦੀ ਉਮਰ ਲਗਭਗ ਤੇਰਾਂ ਸਾਲ ਦੀ ਦੱਸੀ ਜਾ ਰਹੀ ਆ। ਪਹਿਲਾਂ ਤਾਂ ਉਹ ਜਿਹੜੀ ਬੱਚੀ ਹੁੰਦੀ ਆ, ਉਹ ਪਹਿਲਾਂ ਤਾਂ ਉਹ ਕੈਂਸਰ ਦੀ ਪੀੜਤ ਹੁੰਦੀ ਆ ਤੇ ਦੂਜੇ ਪਾਸੇ ਜਦੋਂ ਉਹਦੇ ਕੁੜੀ ਦੇ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਸਾਡੀ ਛੋਟੀ ਬੱਚੀ ਆ ਤੇਰਾਂ ਸਾਲਾਂ ਦੀ ਵੀ ਇੱਕ ਬਹੁਤ ਹੀ ਗੰਭੀਰ ਜਿਹੜੀ ਬਿਮਾਰੀ ਦਾ ਸ਼ਿਕਾਰ ਹੋ ਚੁੱਕੀ ਆ, ਤਾਂ ਉਹਦਾ ਜਿਹੜਾ ਪਰਿਵਾਰ ਆ ਉਸ ਜਿਹੜੀ ਬੱਚੀ ਆ ਉਹਨੂੰ ਆਪਦੇ ਪਿੰਡ ਤੋਂ ਲੈ ਕੇ ਫਿਰ ਉਹ ਮੁੰਬਈ ਲੈ ਕੇ ਜਾਂਦੇ ਆ। ਉਹਨਾਂ ਨੂੰ ਇਹ ਲੱਗਦਾ ਕਿ ਮੁੰਬਈ ਦੇ ਵਿੱਚ ਬਹੁਤ ਵਧੀਆ ਇਸ ਬਿਮਾਰੀ ਦਾ ਇਲਾਜ ਜਿਹੜਾ ਕੀਤਾ ਜਾਂਦਾ ਹੈ। ਤਾਂ ਉਹ ਜਿਹੜੀ ਤੇਰਾਂ ਸਾਲਾਂ ਦੀ ਬੱਚੀ ਹੁੰਦੀ ਆ ਤੇ ਉਸਦਾ ਜਿਹੜਾ ਪਰਿਵਾਰ ਆ ਉਹ ਫਿਰ ਮੁੰਬਈ ਚੱਲ ਜਾਂਦੇ ਆ। ਤੇ ਦੱਸਿਆ ਇਹ ਜਾ ਰਿਹਾ ਕਿ ਇਹ ਜਿਹੜੀ ਖਬਰ ਆ ਇਹ ਜਿਹੜੀ ਆ ਬਿਹਾਰ ਦੀ ਦੱਸੀ ਜਾ ਰਹੀ ਹੈ ਕਿ ਜਿਹੜੀ ਤੇਰਾਂ ਸਾਲਾਂ ਦੀ ਬੱਚੀ ਆ ਉਹ ਤੇ ਉਹਦਾ ਪਰਿਵਾਰ ਬਿਹਾਰ ਦੇ ਵਿੱਚ ਰਹਿੰਦਾ ਸੀ ਤੇ ਬਿਹਾਰ ਦੇ ਵਿੱਚ ਜਿਹੜੀ ਆ ਇੰਨੀ ਜਿਹੜੀ ਗੰਭੀਰ ਬਿਮਾਰੀ ਦਾ ਇਲਾਜ ਜਿਹੜਾ ਕਰਨਾ ਸੌਖਾ ਨਹੀਂ ਆ, ਤਾਂ ਫਿਰ ਉਹਦਾ ਸਾਰਾ ਪਰਿਵਾਰ ਉਹ ਮੁੰਬਈ ਚੱਲ ਜਾਂਦੇ ਆ ਤੇ ਬਿਹਾਰ ਦੇ ਵਿੱਚ ਇੱਕ ਉਹਨਾਂ ਦਾ ਕੋਈ ਨਜ਼ਦੀਕੀ ਇੱਕ ਪਰਸਨ ਰਹਿੰਦਾ ਸੀ, ਵਿਅਕਤੀ ਰਹਿੰਦਾ ਸੀ, ਤਾਂ ਉਹ ਪਹਿਲੇ ਹੀ ਮੁੰਬਈ ਵਿੱਚ ਰਹਿੰਦਾ ਸੀ। ਤਾਂ ਜਦੋਂ ਉਹ ਪਰਿਵਾਰ ਉੱਥੇ, ਪੀੜਤ ਪਰਿਵਾਰ ਉੱਥੇ ਪਹੁੰਚਿਆ ਤਾਂ ਉਹਨਾਂ ਨੇ ਉਸ ਵਿਅਕਤੀ ਤੋਂ ਜਿਹੜੀ ਮਦਦ ਮੰਗੀ। ਉਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਕੁੜੀ ਆ ਉਹ ਕੈਂਸਰ ਦਾ ਸ਼ਿਕਾਰ ਹੋ ਚੁੱਕੀ ਹੈ ਤੇ ਅਸੀਂ ਇਸ ਦਾ ਇਲਾਜ ਕਰਵਾਉਣ ਦੇ ਲਈ ਅਸੀਂ ਇੱਥੇ ਆਏ ਹਾਂ, ਪਰ ਸਾਨੂੰ ਮੁੰਬਈ ਜਗ੍ਹਾ ਦੇ ਬਾਰੇ ਕੋਈ ਵੀ ਬਾਹਲੀ ਨੌਲੇਜ ਨਹੀਂ ਆ ਤੇ ਹੋ ਸਕੇ ਸਾਡੀ ਤੁਸੀਂ ਮਦਦ ਕਰੋ ਵੀ ਅਸੀਂ ਇੱਥੇ ਇੱਕ ਕਮਰਾ ਲੈਣਾ ਚਾਹੁੰਦੇ ਹਾਂ, ਵੀ ਤੈਨੂੰ ਤਾਂ ਬਹੁਤ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ, ਤੈਨੂੰ ਹਰ ਇੱਕ ਚੀਜ਼ ਦਾ ਪਤਾ ਹੋਊਗਾ ਵੀ ਕਿਹੜੀ ਜਗ੍ਹਾ ਕਿੱਥੇ ਖਾਲੀ ਹੈਗੀ ਆ, ਵੀ ਅਸੀਂ ਕਿੱਥੇ ਸੇਫ ਫੀਲ ਕਰ ਸਕਦੇ ਹਾਂ। ਤਾਂ ਜਿਹੜਾ ਉਹ ਵਿਅਕਤੀ ਹੁੰਦਾ, ਵਿਅਕਤੀ ਦਾ ਨਾਮ ਸੂਰਜ ਸਿੰਘ ਦੱਸਿਆ ਜਾ ਰਿਹਾ ਹੈ, ਤਾਂ ਉਹ ਪੀੜਤ ਪਰਿਵਾਰ ਨੂੰ ਕਮਰਾ ਲੈ ਕੇ ਦੇ ਦਿੰਦਾ ਹੈ। ਤਾਂ ਕੁਝ ਕੁ ਮਹੀਨਿਆਂ ਬਾਅਦ, ਦੋ ਕੁ ਮਹੀਨੇ ਹੋਏ ਸੀ ਵੀ ਜਦੋਂ ਉਹ ਪੀੜਤ ਪਰਿਵਾਰ ਮੁੰਬਈ ਵਿੱਚ ਰਹਿੰਦਾ ਸੀ, ਜਿਹੜੇ ਵਿਅਕਤੀ ਦੁਆਰਾ ਉਹਨਾਂ ਨੂੰ ਕਮਰਾ ਲੈ ਕੇ ਦਿੱਤਾ ਗਿਆ, ਤਾਂ ਬਾਅਦ ਵਿੱਚ ਜਿਹੜਾ ਸੂਰਜ ਨਾਂ ਦਾ ਵਿਅਕਤੀ ਆ ਉਹਨੂੰ ਕਿਤੇ ਪਤਾ ਲੱਗ ਗਿਆ ਕਿ ਜਿਹੜੀ ਤੇਰਾਂ ਸਾਲਾਂ ਦੀ ਨਾਬਾਲਗ ਕੁੜੀ ਆ, ਉਹ ਆਪਦੇ ਘਰ ਵਿੱਚ ਕਮਰੇ ਵਿੱਚ ਇਕੱਲੀ ਆ, ਤਾਂ ਇਸ ਚੀਜ਼ ਦਾ ਫਾਇਦਾ ਉਠਾ ਕੇ ਜਿਹੜਾ ਸੂਰਜ ਨਾਂ ਦਾ ਵਿਅਕਤੀ ਆ, ਉਹ ਤੇਰਾਂ ਸਾਲਾਂ ਦੀ ਜਿਹੜੀ ਨਾਬਾਲਗ ਬੱਚੀ ਆ, ਜਿਹੜੀ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਤ ਆ, ਤਾਂ ਉਹਦੇ ਨਾਲ ਤਿੰਨ ਵਾਰ ਲਗਾਤਾਰ ਬਲਾਤਕਾਰ ਕਰਦਾ ਏ। ਜਿਹੜੀ ਤੇਰਾਂ ਸਾਲ ਦੀ ਬੱਚੀ ਹੁੰਦੀ ਆ, ਨਾਬਾਲਗ ਬੱਚੇ ਹੁੰਦੇ ਆ, ਉਹਨਾਂ ਨੂੰ ਰੇਪ ਦੀਆਂ ਘਟਨਾਵਾਂ ਬਾਰੇ ਸਹੀ ਗਲਤ ਟੱਚ ਦੇ ਬਾਰੇ ਨਹੀਂ ਪਤਾ ਹੁੰਦਾ। ਤਾਂ ਉਹ ਵੀ ਇੱਕ ਬੱਚੀ ਸੀ ਤੇਰਾਂ ਸਾਲਾਂ ਦੀ, ਜਿਹਨੂੰ ਵੀ ਰੇਪ ਦੇ ਮਾਮਲੇ ਦੀ ਕੋਈ ਵੀ ਜਿਹੜੀ ਆ ਨੌਲੇਜ ਨਹੀਂ ਸੀ, ਤਾਂ ਉਸ ਨੂੰ ਇੰਨੀ ਵੀ ਹੋਸ਼ ਨਹੀਂ ਸੀ ਕਿ ਮੇਰੇ ਨਾਲ ਕੀ ਹੋ ਰਿਹਾ ਹੈ ਕੀ ਨਹੀਂ। ਤਾਂ ਜਿਹੜਾ ਸੂਰਜ ਨਾਂ ਦਾ ਵਿਅਕਤੀ ਆ, ਉਹ ਤੇਰਾਂ ਸਾਲ ਜਿਹੜੀ ਨਾਬਾਲਗ ਬੱਚੀ ਦੱਸੀ ਜਾ ਰਹੀ ਆ ਤੇ ਉਹਦੇ ਨਾਲ ਲਗਾਤਾਰ ਜਦੋਂ ਰੇਪ ਕਰਦਾ ਹੈ ਤਾਂ ਉਹ ਬੱਚੀ ਬੇਹੋਸ਼ ਹੋ ਜਾਂਦੀ ਆ, ਉਸ ਨੂੰ ਕੁਛ ਵੀ ਨਹੀਂ ਪਤਾ ਲੱਗਦਾ ਵੀ ਮੇਰੇ ਨਾਲ ਕੀ ਹੋ ਰਿਹਾ ਹੈ ਕੀ ਨਹੀਂ ਹੋ ਰਿਹਾ। ਤਾਂ ਫਿਰ ਥੋੜ੍ਹੇ ਕੁ ਮਹੀਨਿਆਂ ਬਾਅਦ ਜਦੋਂ ਜਿਹੜਾ ਵਿਅਕਤੀ, ਤੁਹਾਨੂੰ ਪਤਾ ਹੀ ਆ ਕਿ ਜਿਹੜਾ ਵਿਅਕਤੀ ਕੈਂਸਰ ਦੀ ਬਿਮਾਰੀ ਦਾ ਪੀੜਤ ਆ, ਤਾਂ ਉਹਦੇ ਉਹਨੂੰ ਇੱਕ ਜਿਹੜੇ ਕੀਮੋ ਨਾਂ ਦੀ ਕੋਈ ਜਿਹੜੀ ਹੈਗੀ ਮੈਡੀਸਨ ਆ, ਉਹ ਲਗਾਈ ਜਾਂਦੀ ਆ। ਤਾਂ ਉਹਦੇ ਲਗਾਉਣ ਦੇ ਲਈ ਜਿਹੜੇ ਟੈਸਟ ਕੀਤੇ ਜਾਂਦੇ ਆ, ਅਤੇ ਜਦੋਂ ਪੀੜਤ ਪਰਿਵਾਰ ਆਪਣੀ ਬੱਚੀ ਨੂੰ ਹੋਸਪਿਟਲ ਲੈ ਕੇ ਗਏ ਤਾਂ ਡਾਕਟਰ ਨੇ ਉਹਨੂੰ ਕੀਮੋ ਨਾਂ ਦੀ ਇੱਕ ਜਿਹੜੀ ਮੈਡੀਸਨ ਦੇਣੀ ਸੀ, ਤਾਂ ਉਹਨਾਂ ਨੇ ਜਦੋਂ ਬੱਚੀ ਦਾ ਟੈਸਟ ਕੀਤਾ ਤਾਂ ਉਹਨਾਂ ਡਾਕਟਰਾਂ ਨੂੰ ਇੱਕ ਅਜਿਹੀ ਗੱਲ ਦਾ ਪਤਾ ਲੱਗਿਆ ਕਿ ਉਹਨਾਂ ਦੇ ਹੋਸ਼ ਉੱਡ ਗਏ, ਉਹ ਹੈਰਾਨ ਹੋ ਗਏ ਵੀ ਤੇਰਾਂ ਸਾਲ ਦੀ ਬੱਚੀ ਆ ਅਤੇ ਇਹਦੇ ਜਿਹੜਾ ਪੇਟ ਦੇ ਵਿੱਚ ਇੱਕ ਜਿਹੜਾ ਬੱਚਾ ਪਲ ਰਿਹਾ ਹੈ। ਤਾਂ ਸਾਰੀ ਜਿਹੜੀ ਇਹਦੀ ਜਾਣਕਾਰੀ ਉਹਨਾਂ ਜਦੋਂ ਘਰਦਿਆਂ ਨੂੰ ਦਿੱਤੀ ਤਾਂ ਘਰਦੇ ਵੀ ਦੰਗ ਰਹਿ ਜਾਂਦੇ ਆ, ਹੈਰਾਨ ਹੋ ਜਾਂਦੇ ਆ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਵੀ ਸਾਡੀ ਬੱਚੀ ਦੇ ਨਾਲ ਇੱਦਾਂ ਦਾ ਕੌਣ, ਇੱਦਾਂ ਦੀ ਗਲਤ ਹਰਕਤ ਕੌਣ ਕਰ ਸਕਦਾ ਏ, ਵੀ ਅਸੀਂ ਤਾਂ ਇਹਦੇ ਨਾਲ ਹੀ ਰਹਿੰਦੇ ਹਾਂ, ਹੋਰ ਤੀਜਾ ਵਿਅਕਤੀ ਕਿਹੜਾ ਹੋ ਸਕਦਾ ਕਿ ਜਿਹੜੀ ਮੇਰੀ ਬੱਚੀ ਦੇ ਨਾਲ ਐਡਾ ਘਿਨਾਉਣਾ ਜਿਹੜਾ ਉਹਨੇ ਹਰਕਤ ਕੀਤੀ ਆ, ਇਹ ਕਿਹੜਾ ਹੋ ਸਕਦਾ। ਫਿਰ ਜਦੋਂ ਉਹਨਾਂ ਨੇ ਸੋਚਿਆ ਵੀ ਸਾਡੇ ਇਲਾਵਾ ਜਿਹੜਾ ਸੂਰਜ ਨਾਂ ਦਾ ਵਿਅਕਤੀ ਆ ਵੀ ਉਹਨੂੰ ਹੀ ਪਤਾ ਸੀ ਇੱਥੇ ਰਹਿੰਦੇ ਆ, ਅਤੇ ਫਿਰ ਜਿਹੜੀ ਘਰਦਿਆਂ ਨੇ ਸੋਚਿਆ ਕਿ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ ਜਿਹੜਾ ਸੂਰਜ ਨਾਂ ਦਾ ਵਿਅਕਤੀ ਆ ਵੀ ਉਸਨੇ ਹੀ ਦਿੱਤਾ ਹੈ। ਤਾਂ ਫਿਰ ਉਸ ਤੋਂ ਬਾਅਦ ਪੀੜਤ ਪਰਿਵਾਰ ਨੇ ਪੁਲਿਸ ਪੁਲਿਸ ਸਟੇਸ਼ਨ ਜਾ ਕੇ, ਜਿਹੜਾ ਉੱਥੇ ਬਦਲਾਪੁਰ ਦੱਸਿਆ ਜਾ ਰਿਹਾ, ਵੈਸਟ ਬਦਲਾਪੁਰ ਜਗ੍ਹਾ ਦੱਸੀ ਜਾ ਰਹੀ ਆ, ਤਾਂ ਉੱਥੇ ਜਾ ਕੇ ਉਹਨਾਂ ਨੇ ਪੁਲਿਸ ਸਟੇਸ਼ਨ ਵਿੱਚ ਜਿਹੜੀ ਹੈਗੀ ਐਫ ਆਈ ਆਰ ਜਿਹੜੀ ਦਰਜ ਕਰਵਾਈ ਹੈ ਵੀ ਸਾਡੀ ਕੁੜੀ ਦੇ ਨਾਲ ਕੀਤਾ ਗਿਆ ਏ। ਤਾਂ ਉਸ ਤੋਂ ਬਾਅਦ ਪੁਲਿਸ ਨੇ ਉਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਦੇ ਮੀਡੀਆ ਸਾਹਮਣੇ ਇਹ ਬਿਆਨ ਆਇਆ ਵੀ ਅਸੀਂ ਸਾਰੀ ਜਾਂਚ ਜਿਹੜੀ ਜਾਂਚ ਪੜਤਾਲ ਕਰਾਂਗੇ ਤੇ ਸਖਤ ਤੋਂ ਸਖਤ ਜਿਹੜਾ ਦੋਸ਼ੀ ਆ ਉਹਨੂੰ ਅਸੀਂ ਜਿਹੜੀ ਆ ਸਜ਼ਾ ਦਿਵਾਵਾਂਗੇ, ਸਜ਼ਾ ਦੇਵਾਂਗੇ। ਤਾਂ ਇਹਦੇ ਉੱਪਰ ਸਵਾਲ ਉੱਠਦੇ ਆ ਕਿ ਸਾਡੇ ਸਮਾਜ ਲਈ ਕਿੰਨੀ ਹੀ ਸ਼ਰਮਸ਼ਾਰ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ ਕਿ ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ ਜਿਹੜਾ ਇੰਨਾ ਗਲਤ ਕੰਮ ਹੁੰਦਾ ਆ ਰਿਹਾ ਏ। ਕਿੰਨਾ ਟਾਈਮ ਹੋ ਗਿਆ ਵੀ ਜਿਹੜੀਆਂ ਬੱਚੀਆਂ ਨੇ, ਔਰਤਾਂ ਨੇ ਜਿਹੜੀਆਂ ਕੁੜੀਆਂ ਨੇ, ਨੌਜਵਾਨ ਕੁੜੀਆਂ ਨੇ, ਅਕਸਰ ਹੀ ਇਹਨਾਂ ਦੀਆਂ ਘਟਨਾਵਾਂ ਦਾ ਸ਼ਿਕਾਰ ਹੁੰਦੀਆਂ ਨੇ। ਪਰ ਇਹਦੇ ਉੱਪਰ ਸਵਾਲ ਉੱਠਦਾ ਹੈ ਕਿ ਇੰਨੀਆਂ ਵੱਡੀਆਂ ਜਿਹੜੀਆਂ ਹਰ ਸਾਲ, ਹਰ ਮਹੀਨੇ, ਹਰ ਦਿਨ ਜਿਹੜੇ ਰੇਪ ਨੂੰ, ਬਲਾਤਕਾਰ ਲੈ ਬਲਾਤਕਾਰ ਨੂੰ ਲੈ ਕੇ ਇੰਨੀਆਂ ਖਬਰਾਂ ਆਉਂਦੀਆਂ ਨੇ, ਜਿਹੜਾ ਸਿਸਟਮ ਆ, ਜਿਹੜੀ ਸਰਕਾਰ ਆ, ਭਾਰਤ ਸਰਕਾਰ ਇਹਦੇ ਉੱਪਰ ਕਿਉਂ ਨਹੀਂ ਸਖਤ ਤੋਂ ਸਖਤ ਕਾਰਵਾਈ ਕਰਦੀ? ਜੇਕਰ ਇੱਕ ਮੁਲਜ਼ਮ ਨੂੰ ਜੇਕਰ ਸਰਕਾਰ, ਜਿਹੜੀ ਭਾਰਤ ਦੀ ਸਰਕਾਰ ਆ, ਉਸ ਮੁਲਜ਼ਮ ਦੇ ਉੱਪਰ ਜੇਕਰ ਕੜੀ ਤੋਂ ਕੜੀ ਸਜ਼ਾ ਕਰੇ, ਉਸ ਨੂੰ ਜਿਹੜੀ ਆ ਕਿ ਸਖਤ ਤੋਂ ਸਖਤ ਕਾਰਵਾਈ ਕਰੇ ਉਹਦੇ ਉੱਪਰ, ਤਾਂ ਜਿਹੜਾ ਦੂਸਰਾ ਵਿਅਕਤੀ ਆ ਇੱਦਾਂ ਦੀ ਘਟਨਾ ਨੂੰ ਅੰਜਾਮ ਦੇਣ ਦੇ ਲਈ ਜਿਹੜਾ ਸੌ ਵਾਰ ਸੋਚੇਗਾ ਵੀ ਜੇਕਰ ਮੈਂ ਇੱਦਾਂ ਦੀ ਘਟਨਾ, ਘਿਨਾਉਣੀ ਹਰਕਤ ਕਰੂੰਗਾ ਤਾਂ ਮੇਰਾ ਵੀ ਉਹੀ ਹਸ਼ਰ ਹੋਵੇਗਾ ਜਿਹੜਾ ਪਹਿਲਾਂ ਇੱਕ ਵਿਅਕਤੀ ਨਾਲ ਹੋਇਆ ਹੈ। ਪਰ ਇਹਦੇ ਉੱਪਰ ਹੈਰਾਨ ਕਰਨ ਵਾਲੀ ਗੱਲ ਆ ਕਿ ਕੁੜੀਆਂ ਦੇ ਨਾਮ ਕੁੜੀਆਂ ਦੇ ਨਾਲ ਇੰਨਾ ਧੱਕਾ ਹੋ ਰਿਹਾ ਹੈ, ਪਰ ਭਾਰਤ ਸਰਕਾਰ ਹਾਲੇ ਕੁਛ ਵੀ ਨਹੀਂ ਕਰ ਰਹੀ, ਚੁੱਪ ਕਿਉਂ ਆ? ਪਰ ਇਹ ਵੀ ਸੋਚਣ ਵਾਲੀ ਗੱਲ ਆ ਕਿ ਜਿਹੜੀ ਭਾਰਤ ਸਰਕਾਰ ਆ ਉਹ ਕਹਿੰਦੀ ਆ ਬੇਟੀ ਬਚਾਓ ਬੇਟੀ ਪੜ੍ਹਾਓ, ਜੇਕਰ ਇੱਦਾਂ ਦੇ ਜਿਹੜੇ ਆਗੇ ਮੁਲਜ਼ਮ ਫਿਰਦੇ ਆ, ਇੰਨੇ ਸ਼ੈਤਾਨ ਜਿਹੜੇ ਭਾਰਤ ਵਿੱਚ ਇਨਸਾਨ ਫਿਰਦੇ ਆ, ਅਤੇ ਉਹਨਾਂ ਦੇ ਹੁੰਦਿਆਂ ਜਿਹੜੀਆਂ ਬੇਟੀਆਂ ਨੇ ਉਹ ਕਿਵੇਂ ਬਚ ਸਕਦੀਆਂ ਨੇ, ਕਿਵੇਂ ਬੇਟੀਆਂ ਪੜ੍ਹ ਸਕਦੀਆਂ ਨੇ? ਜੇਕਰ ਘਰਦਿਆਂ ਨੂੰ ਇੱਦਾਂ ਫੀਲ ਹੋਵੇ ਵੀ ਉਹਨਾਂ ਨੂੰ ਮਹਿਸੂਸ ਹੋਵੇ ਸਾਡੀ ਜਿਹੜੀ ਧੀ ਆ, ਸਾਡੀ ਜਿਹੜੀ ਬੱਚੀ ਆ, ਹਾਂ ਵੀ ਹਰ ਇੱਕ ਜਗ੍ਹਾ ਜਿੱਥੇ ਵੀ ਜਾਂਦੀ ਉਹ ਸੇਫ ਆ, ਫੇਰ ਹੀ ਜਿਹੜੇ ਘਰ ਦੇ ਆ ਉਹਨਾਂ ਨੂੰ ਪੜ੍ਹਨ ਲਈ ਭੇਜਣਗੇ, ਉਹਨਾਂ ਨੂੰ ਜੋਬ ਕਰਨ ਦੇ ਲਈ ਭੇਜਣਗੇ, ਆਪਣੇ ਆਪ ਸੈਲਫ ਸਟੈਂਡਰਡ ਲਈ ਹੁਣ ਭੇਜਣਗੇ। ਪਰ ਜੇਕਰ ਇੱਦਾਂ ਦੀਆਂ ਘਟਨਾ ਵਾਪਰਦੀਆਂ ਹੀ ਰਹੀਆਂ ਤਾਂ ਘਰ ਜਿਹੜੇ ਘਰ ਦੇ ਆ ਉਹਨਾਂ ਦੇ ਮਨਾਂ ਦੇ ਵਿੱਚ ਡਰ ਬੈਠ ਜਾਣਗੇ, ਅਤੇ ਜਿਹਦੇ ਕਰਕੇ ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜਿਆ ਵੀ ਜਾਂਦਾ ਤਾਂ ਫਿਰ ਘਰ ਦੇ ਜਿਹੜੇ ਆ ਆਪਣੀਆਂ ਬੱਚਿਆਂ ਨੂੰ ਹੋ ਸਕਦਾ ਕਿ ਉਹ ਸਕੂਲਾਂ ਦੇ ਵਿੱਚ ਪੜ੍ਹਨ ਲਈ ਨਾ ਭੇਜੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੇ ਅੱਜ ਕੱਲ੍ਹ ਦਾ ਜਿਹੜਾ ਸਮਾਂ ਚੱਲ ਰਿਹਾ ਹੈ ਬਹੁਤ ਹੀ ਗਲਤ ਸਮਾਂ ਚੱਲ ਰਿਹਾ ਹੈ, ਕਿਉਂਕਿ ਕਿਸੇ ਦੇ ਮਨ ਦਾ ਕੋਈ ਵੀ ਪਤਾ ਨਹੀਂ ਹੁੰਦਾ ਵੀ ਕਦੋਂ ਕਿਸੇ ਦਾ ਮਨ ਬਦਲ ਜਾਵੇ। ਤਾਂ ਹੁਣ ਜਿਹੜਾ ਪੀੜਤ ਪਰਿਵਾਰ ਆ, ਇਹਨਾਂ ਨੂੰ ਕੀ ਪਤਾ ਸੀ ਵੀ ਜਿਹੜਾ ਉਹ ਵਿਅਕਤੀ ਆ ਸਾਡੇ ਪਿੰਡ ਦਾ ਏ, ਵੀ ਇਹਦੇ ਮਨ 'ਚ ਕੀ ਚੱਲ ਰਿਹਾ ਏ। ਕਿਸੇ ਦੇ ਉੱਪਰ ਯਕੀਨ ਕਰਨ ਵਾਲੀ ਜਿਹੜੀ ਅੱਜ ਕੱਲ੍ਹ ਦੀ ਜਿਹੜੀ ਉਮੀਦ ਆਪਾਂ ਨੂੰ ਨਹੀਂ ਕਰਨੀ ਚਾਹੀਦੀ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।